ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਗੰਦੋਸੋ, ਪ੍ਰੋਵਿੰਚਾ ਦੀ ਵੈਰਗਮ, ਤੇ ਹੈਗਾ ਪਹਾੜੀ ਦੇ ਉੱਤੇ ਪਿੰਡ। ਤੇ ਆਪਾਂ ਤੁਹਾਨੂੰ ਦਿਖਾਲਦੇ ਆ ਇਹ ਪਹਾੜੀ ਦਾ ਪਿੰਡ, ਪਹਾੜੀ ਦੇ ਉੱਤੇ ਜਿਹੜਾ ਪਿੰਡ ਆ। ਤੇ ਆਲੇ ਦੁਆਲੇ ਸਾਰੇ ਜੰਗਲ ਜੁੰਗਲ ਆ। ਤੇ ਚਲੋ ਦਿਖਾਲਦੇ ਆ ਤੁਹਾਨੂੰ। ਵੀਡੀਓ ਨੂੰ ਲਾਈਕ ਕਰ ਦਿਓ ਤੇ ਫੋਲੋ ਕਰ ਲਓ, ਤੇ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੁਹਾਨੂੰ ਸਾਰੀਆਂ ਦਿਖਾਲਾਂਗੇ। ਤੇ ਅੱਜ ਤੁਹਾਨੂੰ ਦਿਖਾਲਦੇ ਆ ਪਹਾੜੀ ਵਾਲਾ ਪਿੰਡ ਤੇ ਉੱਪਰ ਪਹਾੜੀ ਦੇ ਘਰ ਕਿੱਦਾਂ ਦੇ ਆ, ਕੀ ਇਹਨਾਂ ਦਾ ਰਹਿਣ ਸਹਿਣ ਆ, ਕਿੱਦਾਂ ਰਹਿੰਦੇ ਆ ਲੋਕ। ਚਲੋ ਦਿਖਾਲਦੇ ਆ ਜੀ, ਚਲੋ ਦੇਖੋ ਜੀ। ਆਹ ਸੜਕ ਜਾਂਦੀ ਆ ਜੀ ਪਿੰਡ ਨੂੰ ਸਾਰੀ, ਆਲੇ ਦੁਆਲੇ ਸਾਰੇ ਜੰਗਲ ਆ ਤੇ ਦਰਖਤ ਦਰੁਖਤ ਸੋਹਣੇ ਲਾਏ ਹੋਏ ਆ, ਘਾਹ ਘੂਹ ਆ। ਆਹ ਮੂਹਰੇ ਬੈਂਚ ਲੱਗੇ ਹੋਏ ਆ ਬੈਠਣ ਨੂੰ। ਇੱਥੇ ਆ ਕੇ ਤੁਸੀਂ ਆਪਣਾ ਖਾਣਾ ਦਾਣਾ ਲੈ ਕੇ ਆ ਕੇ ਸ਼ਾਮ ਨੂੰ ਬਹਿ ਸਕਦੇ ਆ। ਵਧੀਆ ਮਾਹੌਲ ਆ, ਠੰਡਾ ਏਰੀਆ। ਥੱਲੇ ਨਾਲੋਂ 2-3 ਡਿਗਰੀ ਦਾ ਫਰਕ ਹੁੰਦਾ ਇੱਥੇ ਮੌਸਮ ਦਾ ਵੀ। ਤੇ ਵਧੀਆ ਬੈਂਚ ਲਾਏ ਹੋਏ ਆ ਲੱਕੜ ਦੇ ਪਿੰਡ ਦੇ ਬਾਹਰ ਬਾਹਰ। ਹੈ ਪੀਤੇ ਵਧੀਆ ਨਾ ਮੌਸਮ, ਥੱਲੇ ਨਾਲੋਂ ਠੰਡਾ ਆ।
ਉੱਤੇ ਨਾਲੋਂ ਬਹੁਤ ਠੰਡਾ।
ਜੇ ਇੱਥੇ ਪਾਨੀਆਂ ਲਿਆ ਕੇ ਬਹਿ ਕੇ ਖਾ ਲਵੇ। ਦੇ ਦੋਗੇ ਖਾਣਾ?
ਉਹ ਮਸਰਾਂ ਦੀ ਦਾਲ ਲਿਆ ਬਣਾ ਕੇ ਇੱਥੇ। ਉਹ ਘਰ ਆ ਮੂਹਰੇ ਇਹਨਾਂ ਦੇ। ਉਹ ਇਸ ਤੋਂ ਗਾਹਾਂ ਹੋਰ ਉੱਚੀਆਂ ਪਹਾੜੀਆਂ ਆ ਜਾਂਦੀਆਂ।
ਸਹੀ ਹੈ। ਕਿੱਦਾਂ ਫੋਟੋ ਖਿੱਚ।
ਹੂੰ।
ਸਾਫ਼ ਆਉਂਦੀ ਹੈ ਨਾ।
ਮੌਸਮ ਵਧੀਆ ਨਾ ਇੱਥੇ, ਮੌਸਮ ਵਧੀਆ ਆ। ਮੌਸਮ ਬਹੁਤ ਦੂਜੇ ਥੱਲੇ ਨਾਲੋਂ ਮੌਸਮ ਵਧੀਆ ਉੱਪਰ ਪਹਾੜੀ ਦੇ। ਆਪਾਂ ਆਉਂਦੇ ਨਹੀਂ ਹੈਗੇ, ਘਰ ਬੈਠੇ ਰਹੀਦਾ, ਇੱਥੇ ਵਧੀਆ ਮੌਸਮ ਆ।
ਸੱਚੀ ਇੱਥੇ ਆ।
<laughs> ਦੁਪਹਿਰ ਨੂੰ ਇੱਥੇ ਆ ਜਾਵੇ ਨਾ। ਕਿੰਨਾ, 2 ਕਿਲੋਮੀਟਰ ਆ ਆਪਣੇ ਤੋਂ, 2.5 ਕਿਲੋਮੀਟਰ ਵਾਟ ਪੈਂਦੀ ਆ ਸਾਰੀ। ਆਹ ਹੈਲੀਪੈਡ ਆ ਪਿਛਲੇ ਪਾਸੇ, ਆਹ ਦੇ ਬਣਿਆ ਇਹਦੇ।
ਆਹ ਹੈਲੀਪੈਡ ਆ ਬਣਾਏ ਆ, ਇੱਥੇ ਹੈਲੀਕਾਪਟਰ ਉਤਰਦੇ ਆ। ਆਹ ਗੱਡੀ ਜਾ ਰਹੀ ਆ ਸਾਫ ਸਫਾਈ ਵਾਲਿਆਂ ਦੀ। ਆਹ ਨਿਸ਼ਾਨੀ ਲਾਈ ਹੋਈ ਇੱਥੇ ਉਤਰਨੇ ਨੂੰ ਹੈਲੀਕਾਪਟਰ। ਹੁਣ ਅਸੀਂ ਜਾ ਰਹੇ ਆ ਪਿੰਡ ਦੇ ਵਿੱਚ ਨੂੰ ਸੈਰ ਕਰਨ, ਇਹਨਾਂ ਦੇ ਘਰ ਘੁਰ ਦੇਖ ਕੇ ਆਉਂਦੇ ਆ ਕਿੱਦਾਂ ਦੇ ਆ। ਗਲੀਆਂ ਇਹਨਾਂ ਦੀਆਂ ਗਲੀਆਂ ਕਿੱਡੀਆਂ। ਚੜ੍ਹਾਈ ਪੂਰੀ ਆ, ਦਮ ਚੜ੍ਹਦਾ ਪੂਰਾ, ਦਮ ਚੜ੍ਹਦਾ ਚੜ੍ਹਾਈ ਚੜ੍ਹਦਿਆਂ ਨੂੰ ਪੂਰਾ।
ਤੇ ਉਹ ਦੇਖ ਕਿੰਨੀ ਸੋਹਣੀ ਬੱਕਰੀ ਕਿੱਦਾਂ ਬੈਠੀ।
ਬੱਕਰੀ, ਬੱਕਰੀ ਦੇਖ ਲਓ ਜੀ, ਇਹਨਾਂ ਦੀ ਬੱਕਰੀ ਦਿਖਾਲਦੇ ਆ। ਇਹ ਉਹ ਬੈਠੀ ਆ ਬੱਕਰੀ, ਕਿੱਦਾਂ ਮੰਜਾ ਲਾ ਕੇ ਬੈਠੀ ਬੱਕਰੀ ਆਪਣਾ। ਹੈਂ, ਕੰਨ ਹਿਲਾਉਂਦੀ, ਕੰਨ ਪੂਰਾ। ਬੱਕਰੀ ਹਿਲਾਉਂਦੀ ਪੂਰੇ ਕੰਨ, ਬੈਠੀ ਐ ਮੰਜੇ ਤੇ ਚੜ੍ਹ ਕੇ।
ਐਨੂੰ ਆ ਗਿਆ ਤਾਂ। ਹੱਥ ਨਾ ਲਾ ਦੇ ਪੁੱਤ ਕਰੇ।
ਆਹ ਘਰ ਆ ਇਹਨਾਂ ਦੇ ਪਹਾੜੀ ਦੇ ਉੱਤੇ ਬਣਾਇਓ। ਆਹ ਕੁੱਤਾ ਸਾਨੂੰ ਦੇਖ ਕੇ ਭੌਂਕਣ ਲੱਗਾ ਆ, ਕਹਿੰਦਾ ਓਪਰੇ ਬੰਦੇ ਆ ਗਏ। ਉਹ ਸਾਰਨੀਕੋ ਦੀ ਦਾ ਲਾਗੋ ਆ ਪਾਣੀ ਥੱਲੇ, ਸਾਰਨੀਕੋ ਪਹਾੜੀ ਵਾਲੇ ਪਿੰਡ ਦੀ ਤੇ ਸਾਰੇ ਥੱਲੇ। ਉਧਰ ਸਾਡੇ ਬੰਦੇ ਪਿੱਛੇ ਰਹਿ ਗਏ, ਥੱਕ ਗਏ ਚੜ੍ਹਾਈ ਚੜ੍ਹਦੇ। ਇਧਰ ਉੱਚਾ ਹੋਈ ਜਾਂਦਾ ਹੋਰ ਜਿੱਦਾਂ ਜਿੱਦਾਂ ਉੱਤੇ ਨੂੰ ਜਾਂਦੇ ਆ। ਘਰ ਸਾਰੇ ਬਣਾਏ ਹੋਏ ਆ ਉੱਪਰ ਵਧੀਆ ਪਹਾੜੀ ਦੇ ਉੱਤੇ ਰਹਿਣ ਨੂੰ।
ਇਹ ਆ ਬਹੁਤ ਸੋਹਣਾ ਘਰ ਆ ਹਾਏ। ਏਦਾਂ ਦਾ।
ਨਾਲੇ ਖੁੱਲ੍ਹਾ ਡੁੱਲ੍ਹਾ ਜਿਹਾ।
ਉਹ ਖੁੱਲ੍ਹੇ ਡੁੱਲ੍ਹੇ ਘਰ ਆ, ਵਧੀਆ।
ਜਦੋਂ ਗੋਰੀ ਕੇ ਘਰ ਆ ਜਾਊਂਗਾ ਉਦੋਂ।
ਵੇਖ ਕਿੰਨੀਆਂ ਵਧੀਆ ਗਲੀਆਂ ਹਨਾ।
ਹਾਂਜੀ।
ਪੂਰੀਆਂ ਐਨ ਵਧੀਆ ਸੜਕਾਂ, ਮਤਲਬ ਫੁੱਲ ਬੂਟੇ ਦਰਖਤ ਕਿੰਨੇ ਲੱਗੇ ਹੋਏ ਆ, ਕਿੰਨੀ ਹਰਿਆਲੀ ਆ।
ਦੇਖ ਤਾਂ ਕਿੱਦਾਂ ਘਰ ਵਧੀਆ ਵਧੀਆ ਆਲੇ ਦੁਆਲੇ ਘਰ ਬਣੇ ਹੋਏ ਆ। ਆਹ ਲਓ ਜੀ, ਆ ਗਏ ਪਿੰਡ ਦੇ ਗੱਭੇ। ਐਨ ਪੂਰੇ ਪਹਾੜੀ ਏਰੀਆ, ਪਹਾੜੀ ਵਾਲੇ ਘਰ ਆ, ਸ਼ਿਮਲੇ ਵਾਂਗੂ ਬਣੇ ਆ। ਹੁਣ ਉਤਰਾਈ ਆ ਗਈ। ਸਾਰੀਆਂ ਉਤਰਾਈਆਂ ਚੜ੍ਹਾਈਆਂ। ਸੜਕਾਂ ਐਨ ਭੀੜੀਆਂ, ਮੂਹਰੋਂ ਪਤਾ ਨਹੀਂ ਲੱਗਦਾ ਗੱਡੀ ਆਉਂਦੀ ਦਾ ਕਈ ਵਾਰੀ।
ਨਹੀਂ ਤਾਂ ਥੱਲੇ ਉਤਰ ਗਏ।
ਆ ਸਾਰੀਆਂ ਅੰਗੂਰਾਂ ਦੀਆਂ ਵੇਲਾਂ ਲੱਗੀ, ਅੰਗੂਰ ਲੱਗੇ ਹੋਏ ਆ। ਇਹ ਸਾਰੀਆਂ ਅੰਗੂਰਾਂ ਦੀਆਂ ਵੇਲਾਂ ਆ। ਇਹ ਸਭ ਅੰਗੂਰਾਂ ਦੀਆਂ ਵੇਲਾਂ ਆ। ਅੰਗੂਰ ਲੱਗੇ ਉਹ ਥੱਲੇ ਤੱਕਰ ਸਾਰੇ ਪਹਾੜ ਦੇ ਜਿੰਨੇ ਹੈਗੇ ਆ, ਸਭ ਅੰਗੂਰ ਲੱਗੇ ਹੋਏ ਆ ਥੱਲੇ।
ਉਹ ਥੱਲੇ ਤੱਕ ਅੰਗੂਰ ਈ ਅੰਗੂਰ ਆ। ਮੱਛਰ ਬਹੁਤ ਆ ਉੱਤੇ, ਮੱਛਰ ਜ਼ਿਆਦੇ ਆ ਉੱਤੇ, ਹੈਨਾ? ਮੱਛਰ ਹੈਗਾ ਪੂਰਾ, ਗਰਮੀ ਦਾ ਕਰਕੇ ਮੱਛਰ ਪੂਰਾ ਆ ਉੱਤੇ। ਏਰੀਆ ਵਧੀਆ ਠੰਡਾ ਹੈ ਨਾ?
ਠੰਡਾ ਏਰੀਆ।
ਐ ਵਿੱਤੇ।
ਗ੍ਰੀਨਰੀ ਬਹੁਤ ਹੈ।
ਗ੍ਰੀਨਰੀ ਕਿੰਨੇ, ਗ੍ਰੀਨਰੀ ਸਾਰੀ ਉੱਤੇ ਹੀ ਆ, ਥੱਲੇ ਤਾਂ ਗੱਡੀਆਂ ਗੁੱਡੀਆਂ ਹੀ ਆ। ਹੈਂ, ਸਭ ਉੱਪਰ ਵਧੀਆ ਮੌਸਮ ਦੇਖਣ ਨੂੰ ਵਧੀਆ, ਦਰਖਤ ਦਰੁਖਤ ਬਹੁਤ ਆ।
ਆਹ ਲੇਕ ਵੀ ਐਨ ਕਲੀਅਰ।
ਹਾਂ, ਉਹ ਲੇਕ ਵੀ 5-6 ਕਿਲੋਮੀਟਰ ਹੋਣੀ ਇੱਥੋਂ ਪੈਂਦੀ, ਐਨ ਕਲੀਅਰ ਦੀਂਹਦੀ ਆ ਪੂਰਾ ਐਨ। ਕਿੰਨਾ ਸੋਹਣਾ ਏਰੀਆ, ਸਭ ਪਹਾੜੀ ਪਹਾੜੀ ਆਲੇ ਦੁਆਲੇ ਦੇਖਣ ਨੂੰ।
ਉਹ ਕਿਤੇ ਸਿਰੇ ਤੇ ਘਰ ਬਣਾਇਆ ਹੋਇਆ।
ਉਹ ਪਹਾੜੀ ਤੇ ਜਿਹੜੀ ਉੱਪਰ ਆ ਨਾ, ਕੱਲ੍ਹ ਨੂੰ ਟੀਸੀ ਵਾਲੀ, ਉਹ ਸਿਰੇ ਤੇ। ਕੱਲ੍ਹ ਨੂੰ ਜਾ ਕੇ ਆਵਾਂਗੇ ਸ਼ਾਮ ਨੂੰ ਉੱਥੇ। ਉਹ ਦੂਜੇ ਪਾਸਿਓਂ ਆ ਹੁੰਦਾ, ਦੂਜੀ ਸੜਕ ਤੋਂ।
ਸਾਰਿਆਂ ਤੋਂ ਉੱਚੀ ਇਹੀ ਆ।
ਹਾਂ, ਕੱਲ੍ਹ ਨੂੰ ਉੱਧਰ ਚੱਲਾਂਗੇ ਘੁੰਮਣ। ਅੱਜ ਇੱਥੇ ਦੇਖਦੇ ਆਂ ਮੌਸਮ ਵਧੀਆ।
ਮੌਸਮ ਠੰਡਾ ਹੋਇਆ।
ਉਹ ਮੌਸਮ ਠੰਡਾ, ਪਰ ਬੱਦਲਵਾਈ ਮਾੜੀ ਮਾੜੀ ਹੋਣ ਲੱਗੀ ਓ। ਇੱਥੇ ਰਹਿੰਦੀ ਪਹਾੜਾਂ 'ਚ ਬੱਦਲਵਾਈ ਜਿਹੀ ਆ ਥੋੜ੍ਹੀ ਥੋੜ੍ਹੀ।
ਹਾਂਜੀ।
ਚੱਲ ਫੇਰ ਚੱਲੀਏ ਅੱਗੇ ਨੂੰ।
ਚਲੋ।
ਚਲੋ। ਅੱਗੇ ਚੱਲਦੇ ਆਂ ਫੇਰ। ਓਏ, ਆਪਾਂ ਆ ਗਏ ਇੰਡੀਅਨ ਮਾਰਕੀਟ 'ਚ। ਚਾਹ ਪੱਤੀ?
ਇਹ ਵਧੀਆ ਹੋਊਗੀ ਮੈਨੂੰ ਲੱਗਦਾ।
ਪਤਾ ਨਹੀਂ, ਦੇਖ ਲਓ, ਟਰਾਈ ਕਰਕੇ ਪਤਾ ਲੱਗੂਗਾ, ਹੈਨਾ? ਤੇ ਉਹ ਪਹਿਲਾਂ ਮੁਕਾ ਲਓ। ਆਹ ਮਸਾਲੇ ਪਏ ਸਾਰੇ। ਤੇਲ, ਗੁੜ, ਸ਼ੱਕਰ। ਆਹ ਦੁੱਧ ਪਾਊਡਰ ਵਾਲਾ।
ਸ਼ੱਕਰ, ਗੁੜ, ਪਤਾਸੇ ਵੀ ਆ। ਪਤਾਸੇ, ਮਿਸਰੀ।
ਅੰਡੇ, ਸਰਸੋਂ ਦਾ ਤੇਲ, ਕੰਬਲ।
2 ਰੁਪਈਏ ਦਾ ਹੋਊਗਾ।
ਆ ਰੱਖਿਓ ਆ।
ਇਹ ਹੁਣ ਆਉਣਾ ਨਹੀਂ ਆਪਣੇ ਪੱਤੀ ਕੋਈ।
ਆ ਕੁੰਡੇ ਪਏ ਆ, ਕੜਾਹੀ ਪਈ ਆ। ਆ ਬੇਲਣੇ।
ਕੁੰਡੇ ਕਿੱਥੇ ਆ?
ਆਹ ਤੇ ਪਿਆ।
ਆਹ ਤਾਂ ਕੁੰਡਾ।
ਇਹ ਕਿੰਨੇ ਦਾ ਹੋਊਗਾ? ਪੁੱਛਣਾ
ਅੱਛਾ।
ਪਨੀਰ ਲੈਣਾ।
ਉਹ ਪਰਲੇ ਪਾਸੇ ਆ ਪਨੀਰ ਕੋਲ। ਬਹੁਤ ਆ ਪਨੀਰ, ਸਹੀ ਆ ਪਨੀਰ ਆ।